ਹਾਂਜੀ ਦੋਸਤੋ, ਤੁਸੀਂ ਵੀ ਪੁਰਾਣਾ ਸਾਧਨ ਕੋਈ ਵੇਚਣਾ ਚਾਹੁੰਦੇ ਆ ਤੇ ਪਤਾ ਨਹੀਂ ਲੱਗਦਾ ਪਿਆ ਕਿੱਥੇ ਵੇਚੋ, ਤੇ ਪੈਸੇ ਵੀ ਚੰਗੇ ਚਾਹੁੰਦੇ ਆ, ਤੇ ਡੀਲਰ ਕਹਿੰਦੇ ਪੈਸੇ ਅਸੀਂ ਤੁਹਾਨੂੰ ਬਹੁਤ ਹੀ ਘੱਟ ਦੇਵਾਂਗੇ, ਪਰ ਤੁਸੀਂ ਕਰਨਾ ਕੀ ਆ? ਹੁਣ ਭਾਰਤ ਦੇ ਵਿੱਚ ਕਹਿੰਦੇ ਇੱਕ ਪੋਰਟਲ ਲਾਂਚ ਹੋਇਆ ਵਾ ਨਵਾਂ, ਜਿਹਦੇ ਵਿੱਚ ਤੁਸੀਂ ਆਪਣੇ ਕਿਸੇ ਵੀ ਪੁਰਾਣੀ ਚੀਜ਼ ਨੂੰ ਉੱਥੇ ਵੇਚ ਸਕਦੇ ਆ। ਲਾਈਕ ਕਾਰ ਹੋ ਗਈ, ਜਿੱਦਾਂ ਤੁਹਾਡਾ ਮੋਟਰਸਾਈਕਲ, ਸਕੂਟਰ, ਕੁਝ ਵੀ ਉੱਥੇ ਜਾ ਕੇ ਤੁਸੀਂ ਵੇਚ ਸਕਦੇ ਆ। ਕਰਨਾ ਕੀ ਆ? ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਇੱਕ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਜੀ ਪਲੇ ਸਟੋਰ ਤੋਂ, ਜਿਹਦਾ ਨਾਮ ਹੈਗਾ ਵਾ ਜੀ ਸਪਿਨੀ। ਸਪਿਨੀ ਨੂੰ ਤੁਸੀਂ ਡਾਊਨਲੋਡ ਕਰਨ ਤੋਂ ਬਾਅਦ ਜਿਹੜੀ ਵੀ ਚੀਜ਼ ਵੇਚਣੀ ਹੈ, ਕਾਰ ਆ, ਬਾਈਕ ਆ, ਜੋ ਵੀ ਆ, ਉਹਦੀ ਫੋਟੋ ਖਿੱਚ ਕੇ ਵਿੱਚ ਮੈਂਸ਼ਨ ਕਰ ਦੇਣੀ ਆ ਤੇ ਕਿੰਨੇ ਦੀ ਵੇਚਣਾ ਚਾਹੁੰਦੇ ਆ, ਓਨਾ ਰੇਟ ਵੀ ਤੁਸੀਂ ਮੈਂਸ਼ਨ ਕਰਕੇ ਸੈਂਡ ਕਰ ਦੇਣਾ ਆ। ਇਹ ਕਹਿੰਦੇ ਭਾਰਤ ਵੱਲੋਂ ਲਾਂਚ ਕੀਤਾ ਗਿਆ ਪੋਰਟਲ ਆ, ਹੈ ਨਾ? ਕੋਈ ਵੀ ਫਰੇਬ ਜਾਂ ਡੁਪਲੀਕੇਸੀ ਨਹੀਂ ਹੈਗੀ ਗੀ, ਬਿਲਕੁਲ ਜੈਨੂਅਨ ਇਹ ਇੱਕ ਐਪ ਆ ਜਿਹੜੀ ਕਿ ਪਲੇ ਸਟੋਰ ਤੋਂ ਆਪਾਂ ਇਹਨੂੰ ਡਾਊਨਲੋਡ ਕਰ ਸਕਦੇ ਆ। ਇਹਦੇ ਵਿੱਚ ਕਹਿੰਦੇ ਜਿਹੜੀ ਵੀ ਚੀਜ਼ ਤੁਸੀਂ ਵੇਚੋਗੇ, ਉਹਦੇ ਕਾਫੀ ਜ਼ਿਆਦਾ ਫਾਇਦੇ ਤੁਹਾਨੂੰ ਹੋਣਗੇ, ਜਿੱਦਾਂ ਕਿ ਬੈਸਟ ਪ੍ਰਾਈਸ ਇੰਸ਼ੋਰੈਂਸ ਲਾ ਲਓ, ਜਾਂ ਫਿਰ ਸੇਮ ਡੇ ਤੁਹਾਡਾ ਮਨੀ ਜਿਹੜੀ ਆ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗੀ, ਹੈ ਨਾ? ਸੋ ਹੋਰ ਵੀ ਬਹੁਤ ਸਾਰੇ ਫਾਇਦੇ ਦੱਸੇ ਜਾ ਰਹੇ ਆ। ਸੋ ਦੋਸਤੋ, ਘਬਰਾਉਣਾ ਨਹੀਂ ਹੈਗਾ। ਜੇ ਕਿਸੇ ਨੇ ਵੀ ਕੋਈ ਸਾਧਨ ਵੇਚਣਾ ਆ ਤਾਂ ਇੱਥੇ ਤੁਸੀਂ ਟਰਾਈ ਕਰ ਲਓ ਸਪਿਨੀ ਦੇ ਵਿੱਚ ਜਾ ਕੇ। ਸਭ ਤੋਂ ਬੜੀ ਗੱਲ, ਇਹਦੇ ਵਿੱਚ ਕੋਈ ਵੀ ਡੀਲਰ ਨਹੀਂ ਹੈਗਾ, ਕੋਈ ਏਜੰਟ ਨਹੀਂ ਵਿੱਚ ਹੈਗਾ। ਸਿੱਧਾ ਤੁਹਾਡਾ ਸਮਾਨ ਆ, ਜਿਹੜੀ ਵੀ ਚੀਜ਼ ਆ ਤੁਸੀਂ ਆਪ ਵੇਚਣੀ ਆ ਤੇ ਸਾਹਮਣੇ ਖਰੀਦਦਾਰ ਆ ਜਿਨ੍ਹਾਂ ਨੇ ਖਰੀਦਣੀ ਆ, ਕਹਿ ਲਓ ਕਿ ਆਹਮਣੇ ਸਾਹਮਣੇ ਤੁਸੀਂ ਗੱਲਬਾਤ ਕਰੋਗੇ, ਹੈ ਨਾ? ਸੋ ਵਿੱਚ ਕੋਈ ਵੀ ਵਿੱਚ ਵਿਚੋਲੀਆ ਨਹੀਂ ਹੈਗਾ ਗਾ। ਸੋ ਹੁਣੇ ਪਲੇ ਸਟੋਰ ਤੇ ਜਾ ਕੇ ਡਾਊਨਲੋਡ ਕਰੋ ਜੀ, ਅਗਰ ਤੁਸੀਂ ਕੋਈ ਵੀ ਸਾਧਨ ਨੂੰ ਵੇਚਣਾ ਚਾਹੁੰਦੇ ਆ। ਸਪਿਨੀ ਐਪ ਦਾ ਨਾਮ ਆ, ਛੇਤੀ ਕਰੋ।